ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ 23 ਜੁਲਾਈ 2025 ਨੂੰ ਗੁਰੂ ਨਾਨਕ ਜਹਾਜ਼ ਦੇ ਕੈਨੇਡਾ ਤੋਂ ਜਬਰੀ ਵਾਪਸ ਮੋੜੇ ਜਾਣ ਦੀ 111ਵੀਂ ਬਰễ ਗੰਢ ਹੈ ਤੇ ਸਿੱਖਾਂ ਦੇ ਵਾਸਤੇ ਤੇ ਸਿੱਖ ਕੌਮ ਦੇ ਵਾਸਤੇ ਤੇ ਮਨੁੱਖੀ ਹੱਕਾਂ ਨੂੰ ਪਿਆਰ ਕਰਨ ਵਾਲੇ ਸਾਰੇ ਹੀ ਲੋਕਾਂ ਦੇ ਵਾਸਤੇ ਇਹ ਬਹੁਤ ਖੁਸ਼ੀ ਦੀ ਗੱਲ ਹੈ ਕਿ ਪਹਿਲਾਂ ਕੈਨੇਡਾ ਦੇ ਵੈਨਕੂਵਰ ਅਤੇ ਹੁਣ ਸਰੀ ਸ਼ਹਿਰ ਨੇ 23 ਜੁਲਾਈ ਨੂੰ ਗੁਰੂ ਨਾਨਕ ਜਹਾਜ਼ ਯਾਦਗਾਰੀ ਦਿਹਾੜਾ ਐਲਾਨਿਆ ਹੈ ਇਸ ਇਤਿਹਾਸਕ ਦਿਨ ਨੂੰ ਸਗੋਂ ਮਾਨ ਸਤਕਾਰ ਹੀ ਨਹੀਂ ਦਿੱਤਾ ਸਗੋਂ ਆਉਣ ਵਾਲੀਆਂ ਪੀੜ੍ਹੀਆਂ ਇਸ ਤੋਂ ਸੇਧ ਲੈਣ ਇਹਦੇ ਲਈ ਉਹਨਾਂ ਨੇ ਯਾਦਗਾਰੀ ਪ੍ਰੋਗਰਾਮ ਵੀ ਬਣਾ ਦਿੱਤੇ ਹਨ ਅਸਲ ਦੇ ਵਿੱਚ 23 ਜੁਲਾਈ 1914 ਨੂੰ ਬਾਬਾ ਗੁਰਦੇਵ ਸਿੰਘ ਜੀ ਅਤੇ ਉਹਨਾਂ ਦੇ ਜੋ ਨਾਲ ਦੇ ਗਦਰੀ ਸਿੰਘ ਸਨ ਜਿਹੜੇ ਪੂਰਨ ਅਮਰਤਾਰੀ ਰਹਿਤ ਬਹਿਤ ਦੇ ਵਿੱਚ ਪੱਕੇ ਗੁਰੂ ਨੂੰ ਪਿਆਰ ਕਰਨ ਵਾਲੇ ਹਰ ਕਿਸਮ ਦੇ ਨਸਲੀ ਵਿਤਕਰੇ ਦੇ ਖਿਲਾਫ ਆਵਾਜ਼ ਚੁੱਕਣ ਵਾਲੇ ਸਨ ਏ ਜਿਹੜੇ ਸਿੱਖ ਸਨ ਇਹਨਾਂ ਨੇ ਉਹਨਾਂ ਵੇਲਿਆਂ ਦੇ ਵਿੱਚ ਕਲਕੱਤੇ ਦੀ ਧਰਤੀ ਤੋਂ ਜਾਪਾਨ ਦੀ ਇੱਕ ਕੰਪਨੀ ਕਾਮਾਗਾਟਾ ਮਾਰੂ ਉਸ ਤੋਂ ਇੱਕ ਜਹਾਜ਼ ਕਰਾਏ ਤੇ ਲਿਆ ਉਸ ਜਹਾਜ਼ ਦਾ ਨਾਮ ਗੁਰੂ ਨਾਨਕ ਜਹਾਜ਼ ਜਾਂ ਗੁਰੂ ਨਾਨਕ ਬੇੜਾ ਰੱਖਿਆ ਗਿਆ ਔਰ ਇਸ ਬੇੜੇ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਕੀਤਾ ਗਿਆ ਤੇ ਇੱਕ ਨਿਸ਼ਾਨ ਸਾਹਿਬ ਲਾਇਆ ਗਿਆ ਜਿਹੜੇ ਵੀ ਉਸ ਵੇਲੇ ਕਿਸੇ ਵੀ ਕਿਸਮ ਦੇ ਵਿਤਕਰੇ ਸਨ ਉਹ ਇਸ ਬੇੜੇ ਦੇ ਵਿੱਚ ਜੋ ਗੁਰਬਾਣੀ ਦਾ ਪਾਠ ਸੀ ਮਨੁੱਖੀ ਪ੍ਰੇਮ ਅਤੇ ਜੋ ਮਨੁੱਖੀ ਮਨਾਂ ਨੂੰ ਇੱਕ ਸਬਰ ਤੇ ਸਦਕ ਦਾ ਹਲੂਣਾ ਦਿੰਦਾ ਹੈ ਉਹ ਉਪਦੇਸ਼ ਦਿੰਦਿਆਂ ਹੋਇਆਂ ਇਹ ਜਿਹੜਾ ਬੇੜਾ ਸੀ ਇਹ ਕਲਕੱਤੇ ਤੋਂ ਕੈਨੇਡਾ ਵੱਲ ਨੂੰ ਚੱਲਿਆ ਜਦੋਂ ਕੈਨੇਡਾ ਦੀ ਧਰਤੀ ਦੇ ਉੱਤੇ ਪਹੁੰਚਿਆ ਤਾਂ ਉੱਥੋਂ ਦੀ ਸਰਕਾਰ ਨੇ ਇਨ੍ਹਾਂ ਮੁਸਾਫਰਾ ਨੂੰ ਇੱਥੇ ਆਉਣ ਦੀ ਇਜਾਜ਼ਤ ਨਾ ਦਿੱਤੀ 23 ਜੁਲਾਈ 1914 ਨੂੰ ਇਸ ਬੇੜੇ ਨੂੰ ਵਾਪਸ ਮੋੜ ਦਿੱਤਾ ਗਿਆ ਇਹ ਵੇੜਾ ਜਦੋਂ ਸਤੰਬਰ 1914 ਦੇ ਵਿੱਚ ਬਾਜ-ਬਾਜ ਘਾਟ ਕਲਕੱਤੇ ਪਹੁੰਚਿਆ ਤਾਂ ਇਹਨਾਂ ਮੁਸਾਫਰਾਂ ਦੇ ਉੱਤੇ ਗੋਲੀਆਂ ਚੱਲੀਆਂ ਤੇ 19 ਮੁਸਾਫਰ ਸ਼ਹੀਦ ਹੋ ਗਏ ਇਸ ਵੇੜੇ ਦੇ 370 ਦੇ ਵਿੱਚੋਂ 341 ਸਿੱਖ ਸਨ ਕੁਝ ਹਿੰਦੂ ਵੀਰ ਸਨ ਕੁਝ ਮੁਸਲਮਾਨ ਸਨ ਤੇ ਸਾਂਝੇ ਪੰਜਾਬ ਦੇ ਲੋਕ ਇਸ ਵੇੜੇ ਦੇ ਵਿੱਚ ਸ਼ਾਮਲ ਸਨ ਹੁਣ ਬਹੁਤ ਸਾਲਾਂ ਬਾਅਦ ਪਹਿਲਾਂ ਵੈਨਕੂਵਰ ਕਾਉਂਸਲ ਨੇ ਅੱਤੇ ਹੁਣ ਸਿਟੀ ਸਰੀ ਨੇ 23 ਜੁਲਾਈ 1914 ਦੇ ਇਸ ਦਿਨ ਨੂੰ ਗੁਰੂ ਨਾਨਕ ਜਹਾਜ਼ ਦਿਹਾੜਾ ਯਾਦਗਾਰੀ ਦਿਹਾੜਾ ਬਣਾ ਦਿੱਤਾ ਹੈ ਭਾਵੇਂ ਕਿ ਪਹਿਲਾਂ ਇਸ ਵੇੜੇ ਦੇ ਬਾਰੇ ਕਾਮਾਗਾਟਾ ਮਾਰੂ ਪ੍ਰਚਲਿਤ ਕੀਤਾ ਗਿਆ ਪਰ ਕਿਉਂਕਿ ਇਹ ਕੰਪਨੀ ਦਾ ਨਾਮ ਸੀ ਤੇ ਸਿੱਖਾਂ ਨੇ ਇਸ ਦਾ ਨਾਮ ਗੁਰੂ ਨਾਨਕ ਜਹਾਜ਼ ਰੱਖਿਆ ਸੀ ਇਸ ਕਰਕੇ ਜਿਹੜੇ ਵੀ ਸਿੱਖ ਇਹਦੇ ਵਾਸਤੇ ਸ਼ੋਹਰਤ ਯਤਨ ਕਰ ਰਹੇ ਸਨ ਅੱਜ ਉਹਨਾਂ ਦੇ ਸ਼ਹਿਰ ਦੇ ਯਤਨਾ ਸਦਕਾ ਇਹ ਜੋ ਦਿਨ ਹੈ ਇਸ ਦਿਨ ਦਾ ਨਾਮ ਅਤੇ ਇਸ ਬੇੜੇ ਦੇ ਨਾਲ ਸੰਬੰਧਿਤ ਜੇ ਕੋਈ ਉੱਥੇ ਸਟਰੀਟਾਂ ਨੇ ਤਾਂ ਉਹਨਾਂ ਦਾ ਨਾਮ ਹੁਣ ਬਦਲ ਕੇ ਕਾਮਾਗਾਟਾ ਮਾਰੂ ਤੋਂ ਗੁਰੂ ਨਾਨਕ ਜਹਾਜ਼ ਰੱਖ ਦਿੱਤਾ ਗਿਆ ਹੈ ਜੋ ਕਿ ਇੱਕ ਬਹੁਤ ਚੰਗੀ ਗੱਲ ਹੈ ਜਿਵੇਂ ਕੈਨੇਡਾ ਦੇ ਵਿੱਚ ਗੁਰੂ ਨਾਨਕ ਜਹਾਜ਼ ਯਾਦਗਾਰੀ ਦਿਹਾੜਾ ਮਨਾਇਆ ਜਾ ਰਿਹਾ ਹੈ ਇਹਦੇ ਤੋਂ ਸਿੱਧ ਲੈ ਕੇ ਜਿੰਨੀਆਂ ਵੀ ਸਿੱਖ ਸੰਸਥਾਵਾਂ ਨੇ ਸਭ ਤੋਂ ਪਹਿਲਾਂ ਇਹਨਾਂ ਨੂੰ 23 ਜੁਲਾਈ ਨੂੰ ਗੁਰੂ ਨਾਨਕ ਜਹਾਜ਼ ਯਾਦਗਾਰੀ ਦਿਹਾੜਾ ਐਲਾਨਣਾ ਚਾਹੀਦਾ ਹੈ ਫਿਰ ਪੰਜਾਬ ਸਰਕਾਰ ਨੂੰ ਐਲਾਨਣਾ ਐਲਾਨਣਾ ਚਾਹੀਦਾ ਹੈ ਤੇ ਫਿਰ ਭਾਰਤ ਸਰਕਾਰ ਨੂੰ ਵੀ ਗੁਰੂ ਨਾਨਕ ਜਹਾਜ਼ ਯਾਦਗਾਰੀ ਦਿਹਾੜਾ ਐਲਾਨਣਾ ਚਾਹੀਦਾ ਹੈ ਕਿਉਂਕਿ 20ਵੀਂ ਸਦੀ ਦੇ ਆਰੰਭ ਦੇ ਵਿੱਚ ਇਹ ਜਿਹੜੀ ਘਟਨਾ ਸੀ ਇਸ ਘਟਨਾ ਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਦੇਸ਼ ਦੇ ਲੋਕਾਂ ਨੂੰ ਜਾਗਰੂਕ ਕੀਤਾ ਤਾਂ ਅੱਜ ਜੇ ਭਾਰਤ ਦੇ ਲੋਕ ਆਜ਼ਾਦੀ ਦਾ ਨਿਕ ਮੰਨ ਰਹੇ ਹਨ ਤਾਂ ਆਜ਼ਾਦੀ ਦੇ ਜਿਹੜੇ ਮਹਾਨ ਨਾਇਕ ਨੇ ਬਾਬਾ ਗੁਰਦੇਵ ਸਿੰਘ ਜੀ ਅਤੇ ਬਾਬਾ ਗੁਰਦੇਵ ਸਿੰਘ ਜੀ ਹੋਣਾ ਨੇ ਜਿਹੜਾ ਗੁਰੂ ਨਾਨਕ ਜਹਾਜ਼ ਭਾਰਤ ਦੀ ਧਰਤੀ ਤੋਂ ਕੈਨੇਡਾ ਦੀ ਧਰਤੀ ਤੇ ਲਗਾਇਆ ਜਿਸ ਨੇ ਹਰ ਤਰੀਕੇ ਦੇ ਵਿਤਕਰੇ ਦਾ ਵਿਰੋਧ ਦਾ ਆਰੰਭ ਬੰਨਿਆ ਤਾਂ ਅੱਜ ਸਾਰੀਆਂ ਹੀ ਸਰਕਾਰਾਂ ਨੂੰ ਖਾਸ ਕਰਕੇ ਭਾਰਤ ਦੀਆਂ ਸਰਕਾਰਾਂ ਨੂੰ ਕੈਨੇਡਾ ਤੋਂ ਸੇਧ ਲੈ ਕੇ ਇਸ 23 ਜੁਲਾਈ ਦੇ ਦਿਹਾੜੇ ਨੂੰ ਗੁਰੂ ਨਾਨਕ ਜਹਾਜ ਯਾਦਗਾਰੀ ਦਿਏ ਯਾਦਗਾਰੀ ਦਿਹਾੜਾ ਐਲਾਨ ਦੇਣਾ ਚਾਹੀਦਾ ਹੈ ਤਾਂ ਕਿ ਸਾਡੀਆਂ ਜਿਹੜੀਆਂ نسلਾਂ ਨੇ ਉਹ ਇਸ ਦਿਨ ਨੂੰ ਯਾਦ ਕਰਦਿਆਂ ਹੋਇਆਂ ਆਪਣੇ ਬਜ਼ੁਰਗਾਂ ਦੇ ਕੀਤੇ ਹੋਏ ਵੱਡੇ ਕੰਮਾਂ ਨੂੰ ਯਾਦ ਕਰਨ ਦੂਜਾ ਇਹ ਜਿਹੜਾ ਬੇੜਾ ਸੀ ਇਸ ਦਾ ਨਾਮ ਗੁਰੂ ਨਾਨਕ ਜਹਾਜ਼ ਸੀ ਅੱਜ ਜਿੱਥੇ ਕਿਤੇ ਵੀ ਪਾਠ ਪੁਸਤਕਾਂ ਦੇ ਵਿੱਚ ਸਿਲੇਬਸਾਂ ਦੇ ਵਿੱਚ ਕਾਮਾਗਾਟਾ ਮਾਰੂ ਪੜਾਇਆ ਜਾਂਦਾ ਹੈ ਉਸ ਦੀ ਥਾਂ ਦੇ ਉੱਤੇ ਗੁਰੂ ਨਾਨਕ ਜਹਾਜ਼ ਪੜਾਇਆ ਜਾਣਾ ਚਾਹੀਦਾ ਹੈ ਕਿਉਂਕਿ ਉਸ ਵੇਲੇ ਦੇ ਸਿੱਖਾਂ ਨੇ ਇਸ ਬੇੜੇ ਦਾ ਨਾਮ ਗੁਰੂ ਨਾਨਕ ਜਹਾਜ਼ ਰੱਖਿਆ ਸੀ ਮੈਂ ਵੈਨਕੂਵਰ ਅਤੇ ਸਰੀਦੀਆਂ ਕਾਉਂਸਲਰ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਕਾਮਾਗਾਟਾ ਮਾਰੂ ਤੋਂ ਬਦਲ ਕੇ ਸਟ੍ਰੀਟਾਂ ਦਾ ਨਾਮ ਪਹਿਲਾਂ ਗੁਰੂ ਨਾਨਕ ਜਹਾਜ ਰੱਖਿਆ ਹੈ ਔਰ ਨਾਲ ਦੀ ਨਾਲ ਹੀ ਵੈਨਕੂਵਰ ਅਤੇ ਸਰੀ ਦੇ ਵਿੱਚ 23 ਜੁਲਾਈ ਨੂੰ ਯਾਦ ਕਰਦਿਆਂ ਹੋਇਆਂ ਇਸ ਦਿਨ ਨੂੰ ਗੁਰੂ ਨਾਨਕ ਜਹਾਜ ਯਾਦਗਾਰੀ ਡੇ ਐਲਾਨ ਦਿੱਤਾ ਹੈ ਇਹਦੇ ਲਈ ਉਹਨਾਂ ਸਾਰਿਆਂ ਵੀਰਾਂ ਦਾ ਜਥੇਬੰਦੀਆਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਇਹਦੇ ਲਈ ਉਚੇਚੇ ਯਤਨ ਕੀਤੇ ਆਓ ਅਸੀਂ ਵੀ ਇਹਨਾਂ ਦਿਨਾਂ ਨੂੰ ਯਾਦ ਕਰਦੇ ਹਾਂ ਗੁਰਬਾਣੀ ਦੇ ਇਹਨਾਂ ਬਚਨਾਂ ਨੂੰ ਸਮਝੀਏ ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ ਅੱਜ 111ਵੀਂ ਬਰễ ਗੰਢ ਹੈ ਜਦੋਂ ਗੁਰੂ ਨਾਨਕ ਜਹਾਜ ਨੂੰ ਕੈਨੇਡਾ ਦੀ ਧਰਤੀ ਤੋਂ ਵਾਪਸ ਭਾਰਤ ਮੋੜਿਆ ਗਿਆ ਸੀ ਅਤੇ ਇਸ ਦਿਨ ਨੇ ਦੇਸ਼ ਦੀ ਆਜ਼ਾਦੀ ਦੀ ਲਹਿਰ ਨੂੰ ਹੋਰ ਜਿਆਦਾ ਤੇਜ਼ ਕਰ ਦਿੱਤਾ ਸੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ